ਮਾਨ ਸਾਹਿਬ, ਕੀ ਕੁਝ ਸੁਧਾਰ ਕਰ ਦਿੱਤਾ ਹੁਣ ਤੱਕ ਲੋਕਾਂ ਦਾ? MP ਰਹੇ ਹੋ, MP fund ਦੇ ਵਿੱਚੋਂ ਕੀ ਕੁਝ ਲੋਕਾਂ ਦਾ ਹੁਣ ਤੱਕ ਸੁਧਾਰ ਦਿੱਤਾ? ਕਿਉਂਕਿ ਤੁਸੀਂ ਇਲੈਕਸ਼ਨਾਂ 'ਚ ਐਕਟੀਵੇਟ ਨਹੀਂ ਹੋਏ, ਉਸ ਤੋਂ ਪਹਿਲਾਂ ਹੀ ਐਕਟੀਵੇਟ ਹੋ ਗਏ ਸੀਗੇ ਕਿ ਲੋਕਾਂ ਦੇ ਵਿੱਚ ਹੀ ਰਹਿਣਾ।
ਹਾਂ, ਲੋਕ ਹਾਂ, ਫਿਰ ਇਹ ਸਾਰੇ ਪਿੰਡਾਂ ਦੇ ਵਿੱਚ ਮੈਂ ਆਪਣੀ MP land fund ਪਹੁੰਚਾ ਦਿੱਤੀ ਹੈਗੀ ਹੈ। ਜਿੰਨੇ ਵੀ ਕੈਂਸਰ ਦੇ ਮਰੀਜ਼ ਸੀਗੇ ਮੇਰੇ ਮਲੇਰਕੋਟਲੇ ਦੇ ਵਿੱਚ, ਬਰਨਾਲੇ ਦੇ ਵਿੱਚ, ਸੰਗਰੂਰ ਦੇ ਵਿੱਚ, ਉਹਨਾਂ ਸਾਰਿਆਂ ਦੇ ਇਲਾਜ ਦੇ ਲਈ 3.5-3 ਲੱਖ ਰੁਪਈਆ ਦੇ ਦਿੱਤਾ ਹੈਗਾ।
ਹੂੰ ਹੂੰ
ਉਹ ਜਿਹੜੀਆਂ ਕੱਚੀਆਂ ਸੜਕਾਂ ਸੀਗੀਆਂ, ਉਹ ਪੱਕੀਆਂ ਕਰਾ ਦਿੱਤੀਆਂ ਹੈਗੀਆਂ। ਜਿਹੜੇ ਹੈਂਡੀਕੈਪਡ ਸੀਗੇ, ਉਹਨਾਂ ਨੂੰ ਬਾਈਸਾਈਕਲ, ਟਰਾਈਸਾਈਕਲ ਦੇ ਦਿੱਤੇ ਹੈ। ਕੰਨਾਂ ਦੀਆਂ ਟੂਟੀਆਂ ਲਵਾਤੀਆਂ ਜਿਨ੍ਹਾਂ ਨੂੰ ਸੁਣਦਾ ਘੱਟ ਨਹੀਂ ਸੀ, ਘੱਟ ਹੈ। ਜਿਹੜੇ ਦੇਖ ਨਹੀਂ ਸਕਦੇ, ਉਹਨਾਂ ਨੂੰ ਇਹੋ ਜਿਹੀਆਂ ਸੋਟੀਆਂ ਦਿੱਤੀਆਂ ਜਿਹੜਾ ਇਹ ਉਹ ਸੋਟੀ ਦੇ ਨਾਲ ਟੋਹ ਸਕਦੇ ਆ ਕਿ ਅਸੀਂ ਠੀਕ ਤੱਕ ਜਗ੍ਹਾ 'ਤੇ ਜਾ ਸਕਦੇ ਹਾਂ ਕਿ ਨਹੀਂ ਜਾ ਸਕਦੇ।
ਹੂੰ ਹੂੰ
ਸੋ ਮੇਰਾ ਮਤਲਬ ਫਿਰ ਇਹ 56 ਕਰੋੜ ਰੁਪਏ ਦਾ ਇੱਕ ਬਹੁਤ ਵੱਡਾ ਹੋਸਪਿਟਲ ਲੈ ਕੇ ਆਂਦਾ ਸਪੈਸ਼ਲਿਟੀ ਦਾ, ਜਿਹੜਾ ਬਰਨਾਲੇ ਬਣੂਗਾ।
ਜੀ।
ਅਤੇ ਉਹਦੇ ਬਣਨ ਦੇ ਨਾਲ ਜਿਹੜੀਆਂ ਬਿਮਾਰੀਆਂ ਕਿਸੇ ਹੋਰ ਹੋਸਪਿਟਲ ਦੇ ਵਿੱਚ ਉਹਨਾਂ ਦਾ ਇਲਾਜ ਨਹੀਂ ਹੁੰਦਾ, ਉਹ ਇੱਥੇ ਬਰਨਾਲੇ ਹੋਇਆ ਕਰੂਗਾ।
ਹੂੰ
ਸੋ ਬਰਨਾਲੇ ਉਹ ਹੋਸਪਿਟਲ ਬਣਨ ਦੇ ਨਾਲ ਆਵਾਜਾਈ ਰਾਜਸਥਾਨ ਤੋਂ, ਹਰਿਆਣੇ ਤੋਂ, ਹੋਰ ਇਲਾਕਿਆਂ ਤੋਂ ਬਹੁਤ ਜ਼ਿਆਦਾ ਹੋ ਜੂਗੀ। ਬਰਨਾਲਾ ਵੱਡਾ ਸ਼ਹਿਰ ਬਣੂਗਾ।
ਹੂੰ
ਉੱਥੇ ਜਿਹੜੇ ਸ਼ਾਹੂਕਾਰ ਨੇ, ਆਪਣੇ ਲਾਲੇ ਬਾਣੀਏ, ਉਹਨਾਂ ਦੀ ਖੱਟੀ ਜ਼ਿਆਦਾ ਹੋਊਗੀ, ਹੋਟਲ ਬਣ ਜਾਣਗੇ ਅਤੇ ਮੇਰਾ ਮਤਲਬ ਹੈ ਉਸ ਇਲਾਕੇ ਨੂੰ ਫਾਇਦਾ ਬੜਾ ਹੋਊਗਾ।
ਹੂੰ
ਅਤੇ 350 ਕਰੋੜ ਰੁਪਏ ਦੀਆਂ ਬਿਜਲੀ ਦੀਆਂ ਤਾਰਾਂ ਅਗਲੇ ਸਾਲ ਤੱਕ ਸਭ ਤਬਦੀਲ ਹੋ ਜਾਣਗੀਆਂ, ਕਿਸੇ ਦੇ ਘਰ ਦੇ ਉੱਤੋਂ ਨਹੀਂ ਲੰਘਣਗੀਆਂ ਜਾਂ ਜਾਣਗੀਆਂ ਅਤੇ ਕਿਸੇ ਦੀ ਮੋਟਰ ਨਹੀਂ ਸੜੂਗੀ, ਕਿਸੇ ਦੇ ਘਰ ਦੀ ਮਸ਼ੀਨ ਨਹੀਂ ਸੜੂਗੀ।
ਹੂੰ
ਸੋ ਉਹਦੇ ਨਾਲ ਬਹੁਤ ਵਧੀਆ ਇੰਤਜ਼ਾਮ ਸਾਰੇ ਮੇਰੇ ਤਿੰਨ ਜ਼ਿਲ੍ਹਿਆਂ ਦਾ ਹੋ ਜਾਊਗਾ, ਸਾਰੇ ਸੰਗਰੂਰ ਹਲਕੇ ਦਾ।
ਹੂੰ
ਅਤੇ ਹੋਰ ਸਾਰੇ ਕੰਮ ਕਰ ਦਿੱਤੇ ਹੈਗੇ ਆ, ਟੈਂਕੀਆਂ ਦੇ ਦਿੱਤੀਆਂ ਪਿੰਡਾਂ ਦੇ ਵਿੱਚ ਪਾਣੀ ਦੀਆਂ, ਉਹ ਬਹੁਤ ਜ਼ਰੂਰੀ ਹੈ, ਜੋ ਕਰਕੇ ਅੱਗਾਂ ਲੱਗ ਜਾਂਦੀਆਂ ਕਣਕ ਨੂੰ ਜਾਂ ਝੋਨੇ ਨੂੰ, ਅਤੇ ਫਿਰ ਉਹ ਉਹਨਾਂ ਨੂੰ ਬੁਝਾਉਣ ਦੇ ਲਈ ਪਾਣੀ ਚਾਹੀਦਾ, ਸਾਰਾ ਕੁਛ ਚਾਹੀਦਾ।
ਹੂੰ ਹੂੰ
ਸੋ ਮੇਰਾ ਮਤਲਬ ਹੈ ਜਿਹੜੀ ਜਿਹੜੀ ਚੀਜ਼ ਉਹਨਾਂ ਨੂੰ ਚਾਹੀਦੀ ਸੀ, ਗਊਸ਼ਾਲਾ ਨੂੰ ਗ੍ਰਾਂਟ ਦੇ ਦਿੱਤੇ ਹੈ, ਮੁਸਲਮਾਨਾਂ ਦੇ ਕਬਰਸਤਾਨਾਂ ਦੀ ਚਾਰ ਦੀਵਾਰੀ ਬਣਵਾ ਦਿੱਤੀ ਹੈਗੀ ਹੈ।
ਜੀ।
ਜਿਹੜੇ ਆਪਣੇ ਗਰੀਬ ਆਦਮੀ ਹੈਗੇ ਹੈ, ਜਿਵੇਂ ਇਹ ਰੰਗਰੇਟੇ ਸਿੱਖ, ਉਹਨਾਂ ਦੀਆਂ ਧਰਮਸ਼ਾਲਾ ਵਧੀਆ ਬਣਵਾ ਦਿੱਤੀਆਂ ਹੈਗੀਆਂ ਅਤੇ ਕੋਈ ਚੀਜ਼ ਛੱਡੀ ਨਹੀਂ।
ਹੂੰ
ਅਤੇ ਇਹ ਸਰਕਾਰ ਨੂੰ ਵੀ ਲਿਖ ਦਿੱਤਾ ਕਿ ਇਹ ਹੁਣ ਮੌਨਸੂਨ ਆਉਣ ਵਾਲਾ ਅਤੇ ਸਾਡੇ ਹਲਕੇ ਦੇ ਵਿੱਚ ਘੱਗਰ ਦਰਿਆ ਹੈ, ਇਸ ਨੂੰ ਥੋੜ੍ਹਾ ਜਿਹਾ ਠੀਕ ਕਰੋ, ਇਹਦੇ ਕੰਢੇ ਤਕੜੇ ਕਰੋ, ਇਹਦੀ ਖੁਦਾਈ ਥੱਲੇ ਕਰੋ, ਜਿਹੜੀ ਪਿੱਛੋਂ ਪਹਾੜਾਂ ਦੇ ਵਿੱਚੋਂ ਰੇਤ ਤੇ ਮਿੱਟੀ ਆਈ ਹੈ ਉਹ ਕੱਢੀ ਜਾਵੇ, ਜਿਹਦੇ ਨਾਲ ਇਹ ਥੋੜ੍ਹਾ ਜਿਹਾ ਹੋਰ ਡੂੰਘਾ ਹੋ ਜਾਏ, ਜਿਹਦੇ ਨਾਲ ਇਹ ਆਪਣੇ ਕੰਢੇ ਨਾ ਤੋੜੋ।
ਹੂੰ
ਸੋ ਮੇਰਾ ਮਤਲਬ ਹੈ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀ ਕੀਤੀਆਂ। ਅਤੇ ਮਸਤੂਆਣਾ ਸਾਹਿਬ ਦੇ ਵਿੱਚ ਮਸਤੂਆਣਾ ਸਾਹਿਬ ਦੇ ਮੈਨੇਜਮੈਂਟ ਨੇ ਮੈਨੂੰ ਚਿੱਠੀ ਲਿਖੀ ਹੈ ਕਿ ਇੱਥੇ ਸਰਕਾਰ ਨੇ ਮੈਡੀਕਲ ਕਾਲਜ ਖੋਲ੍ਹਣਾ ਅਤੇ ਅਸੀਂ ਉਹਨਾਂ ਨੂੰ ਜ਼ਮੀਨ ਦੇਣ ਦੇ ਲਈ ਤਿਆਰ ਹੈਗੇ ਹਾਂ। ਉਹ ਵੀ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਦੋ ਵਾਰੀ ਚਿੱਠੀਆਂ ਲਿਖ ਚੁੱਕਿਆ ਕਿ ਜੀ ਤੁਸੀਂ ਇੱਥੇ ਆ ਕੇ ਹੁਣ ਸ਼ੁਰੂ ਕਰੋ ਕੰਮ, ਜ਼ਮੀਨ ਤੁਹਾਨੂੰ ਦਿੱਤੀ ਗਈ ਹੈ, ਪਰ ਚੀਫ ਮਿਨਿਸਟਰ ਸਾਹਿਬ ਦਾ ਕੋਈ ਉਹਦਾ ਦਿਲਚਸਪੀ ਨਹੀਂ, ਨਾ ਉਹਨਾਂ ਦਾ ਜਵਾਬ ਆਉਂਦਾ। ਅਤੇ ਇਹਦੇ ਨਾਲ ਫਿਰ ਜੇ ਇੱਥੇ ਮੈਡੀਕਲ ਕਾਲਜ ਵੀ ਖੁੱਲ੍ਹ ਗਿਆ, ਫਿਰ ਸਾਡੇ ਕੋਲੇ ਭਾਬਾ ਇਹ ਕੈਂਸਰ ਹੋਸਪਿਟਲ ਹੋਊਗਾ, ਸਾਡੇ ਕੋਲੇ PGI ਆ ਗਈ ਹੈ, ਫਿਰ ਬਰਨਾਲੇ ਦੇ ਵਿੱਚ ਇੱਕ ਸਪੈਸ਼ਲਿਟੀ ਦਾ ਹੋਸਪਿਟਲ ਬਣ ਜਾਣਾ, ਫਿਰ ਮੈਡੀਕਲ ਕਾਲਜ ਬਣ ਜਾਣਾ, ਅਤੇ ਸੰਗਰੂਰ ਹਲਕੇ ਦੇ ਵਿੱਚ ਦਵਾਈ ਬੂਟੀ ਦਾ ਇੰਤਜ਼ਾਮ ਸਭ ਤੋਂ ਵਧੀਆ ਮੈਂ ਸਮਝਦਾ ਇੱਥੇ ਹੋਊਗਾ। ਲੋਕੀ ਆ ਕੇ ਪੜ੍ਹਨਗੇ ਮੈਡੀਸਨ ਅਤੇ ਉਹਨਾਂ ਨੂੰ ਡਿਗਰੀਆਂ ਮਿਲਣਗੀਆਂ, ਤਾਂ ਮੈਂ ਤਾਂ ਸਮਝਦਾ ਕਿ ਬਹੁਤ ਚੰਗਾ ਭਵਿੱਖ ਹੈ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪ੍ਰੋਗਰੈਸ ਕਰਾਂਗੇ। ਜਿੰਨੀਆਂ ਵੀ ਸੜਕਾਂ ਟੁੱਟੀਆਂ ਹੋਈਆਂ ਸੀਗੀਆਂ ਉਹ ਵੀ ਲਿਖ ਕੇ ਦਿੱਤੀਆਂ ਕਿ ਇਹਨਾਂ ਨੂੰ ਸਮਾਰੋ, ਲੁੱਕ ਪਾਓ, ਰੋੜੀ ਪਾਓ, ਸੋ ਇਹ ਰੁੱਖ ਲਾਓ, ਜਿਹੜੀਆਂ ਨਵੀਆਂ ਸੜਕਾਂ ਬਣਨੀਆਂ। ਅਤੇ ਮੇਰਾ ਮਤਲਬ ਕਿਸੇ ਪਾਸੇ ਐ ਨਹੀਂ ਕਿ ਅਸੀਂ ਆਪਣਾ ਖਿਆਲ ਛੱਡਿਆ ਹੈਗਾ।
ਬਿਲਕੁਲ ਮਾਨ ਸਾਹਿਬ, ਜਿਹੜੇ ਕੰਮ ਕਰਨ ਵਾਲੇ ਸੀਗੇ ਉਹ ਤਾਂ ਤੁਸੀਂ ਕੀਤੇ ਹੀ, ਕਿਤੇ ਨਾ ਕਿਤੇ ਦੋ ਬੰਦਿਆਂ ਦੀ ਕਮੀ ਮਹਿਸੂਸ ਹੋਏਗੀ ਤੁਹਾਨੂੰ ਇਸ ਇਲੈਕਸ਼ਨਾਂ ਦੇ ਵਿੱਚ, ਦੀਪ ਸਿੱਧੂ ਤੇ ਸਿੱਧੂ ਮੂਸੇਵਾਲਾ ਹੋਰਾਂ ਦੀ।
ਉਹ ਤਾਂ ਲਾਜ਼ਮੀ ਹੈ, ਉਹ ਤਾਂ ਸਰਕਾਰ ਸੈਂਟਰ ਨੇ ਇੱਕ ਪਾਲਿਸੀ ਦੇ ਤਹਿਤ ਉਹਨਾਂ ਨੂੰ ਸ਼ਹੀਦ ਕਰਵਾ ਦਿੱਤਾ ਹੈਗਾ। ਇਹਦੇ ਵਿੱਚ ਮੋਦੀ ਸਾਹਿਬ ਹੈਗੇ ਹੈ, ਹੋਮ ਮਿਨਿਸਟਰ ਸ਼ਾਹ ਜੀ ਹੈਗੇ ਹੈ, ਵਿਦੇਸ਼ੀ ਵਜ਼ੀਰ ਜੈ ਸ਼ੰਕਰ ਜੀ ਹੈਗੇ ਹੈ ਅਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈਗੇ ਹੈ। ਇਹਨਾਂ ਚਾਰਾਂ ਨੇ ਇੱਕ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ ਉਹਨੂੰ ਮਰਵਾ ਦੇਣਾ ਜਾਨੋਂ। ਅਤੇ ਇਹਨਾਂ ਨੇ ਕੈਨੇਡਾ ਦੇ ਵਿੱਚ ਵੀ ਹਰਦੀਪ ਸਿੰਘ ਨਿੱਜਰ ਨੂੰ ਮਰਵਾ ਦਿੱਤਾ, ਫਿਰ ਮਲਕ ਨੂੰ ਮਰਵਾ ਦਿੱਤਾ, ਸੁਖਦੂਲ ਸਿੰਘ ਨੂੰ ਮਾਰਤਾ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਰਵਾਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ, ਫਿਰ ਲਖਬੀਰ ਸਿੰਘ ਰੋਡੇ ਨੂੰ ਮਰਵਾ ਦਿੱਤਾ, ਅਤੇ ਹਰਿਆਣੇ ਤੇ ਪੰਜਾਬ ਦਾ ਤੁਹਾਨੂੰ ਦੱਸਤਾ ਕਿ ਦੀਪ ਸਿੰਘ ਸਿੱਧੂ ਅਤੇ ਇੱਧਰ ਮੂਸੇਵਾਲੇ ਨੂੰ ਮਰਵਾਤਾ।
ਜੀ ਮਾਨ ਸਾਹਿਬ।
ਇਹ ਜਿਹੜੀ ਪਾਲਿਸੀ ਹੈ ਇਹਦਾ ਦੇਣਾ ਪਊਗਾ, ਕਿਉਂ ਕਰਕੇ ਅਮਰੀਕਾ ਦੇ ਵਿੱਚ ਵੀ ਜਿਨ੍ਹਾਂ ਨੇ ਮਾਰਨਾ ਸੀਗਾ ਸਾਡੀ ਸਰਕਾਰ ਨੇ, ਪੰਨੂ ਨੂੰ, ਉਹ ਬੰਦੇ ਫੜੇ ਗਏ ਹੈ।
ਜੀ।
ਤੇ ਅਮਰੀਕਾ ਸ਼ੁਰੂ ਤੋਂ ਕੋਈ ਕਦੇ ਨਹੀਂ ਬਰਦਾਸ਼ਤ ਕਰਦਾ ਕਿ ਮੇਰੇ ਮੁਲਕ ਦੇ ਵਸਿੰਦੇ ਨੂੰ ਕੋਈ ਜਾਨੋਂ ਬਾਹਰੋਂ ਆ ਕੇ ਮਾਰ ਦੇਵੇ।
ਜੀ।
ਸੋ ਉਹ ਬਹੁਤ ਸੰਜੀਦਗੀ ਦੀ ਗੱਲ ਹੈ ਤੇ ਇਹਦੇ ਖਿਲਾਫ ਇਹ ਸਿੱਖਾਂ ਨੂੰ ਐਕਸ਼ਨ ਲੈਣਾ ਪਊਗਾ।
ਹੂੰ। ਹੂੰ।
ਪਰ ਇੱਕ ਚੀਜ਼ ਹੈ, ਜਿਨ੍ਹਾਂ ਦਾ ਤੁਸੀਂ ਬੜੀ ਸੋਹਣੀ ਤਰ੍ਹਾਂ ਨਾਂ ਲੈਂਦੇ ਹੋ ਨਾ ਸਾਰਿਆਂ ਦਾ ਕਿ ਫਲਾਣਾ ਵੀ ਆ ਗਿਆ, ਫਲਾਣਾ ਵੀ ਆ ਗਿਆ, ਕੋਈ ਸਿੱਖ ਲੀਡਰ ਇਹ ਗੱਲ ਨਹੀਂ ਕਰਦਾ ਕਿ ਇੰਡੀਆ ਦੀ ਹਕੂਮਤ ਨੇ ਸਿੱਖਾਂ ਨੂੰ ਜਾਨੋਂ ਮਾਰਨਾ ਸ਼ੁਰੂ ਕਰ ਦਿੱਤਾ।
ਜੀ। ਹੂੰ। ਮਾਰਿਆ। ਹਾਂ।
ਜਿੰਨਾ ਚਿਰ ਤੁਸੀਂ ਉਹਨਾਂ ਨੂੰ ਇਸ ਸਬਜੈਕਟ ਦੇ ਉੱਤੇ ਨਹੀਂ ਬੁਲਾਉਂਗੇ ਜਾਂ ਨਹੀਂ ਪੁੱਛੋਗੇ ਕਿ ਤੁਹਾਨੂੰ ਕਾਹਦੀ ਸੰਗ ਹੈ, ਕਿਉਂ ਨਹੀਂ ਬੋਲਦੇ, ਇੱਥੇ ਆ ਕੇ ਕਿਉਂ ਫਸ ਜਾਂਦੀ ਹੈ, ਫਿਰ ਮਜ਼ਾ ਤਾਂ ਤਾਂ ਹੋਊਗਾ ਨਾ ਜੇ।
ਹੂੰ। ਬਿਲਕੁਲ। ਹੂੰ। ਕੁਰਸੀਆਂ ਦਾ ਡਰ ਹੈ ਜੀ?
ਹਾਂ ਹਾਂ,
ਕੁਰਸੀਆਂ ਦਾ ਡਰ ਹੈ ਫਿਰ?
ਮੈਂ ਨਹੀਂ ਦੱਸ ਸਕਦਾ ਇਹ ਕੁਛ ਵੀ, ਪਰ ਇਹ ਤੁਸੀਂ ਉਹਨਾਂ ਤੋਂ ਬੁਲਵਾਓ।
ਹੂੰ।
ਤਾਰੀਫ ਤਾਂ ਤੁਸੀਂ ਬੜੀ ਕਰਦੇ ਹੋ, ਪਰ ਬੁਲਾਓ ਵੀ ਨਾ ਫਿਰ।
ਨਹੀਂ, ਤਾਰੀਫ ਅਸੀਂ ਤੁਹਾਡੀ ਵੀ ਕੀਤੀ ਮਾਨ ਸਾਹਿਬ।
ਚਲੋ ਮੇਰੀ ਤਾਰੀਫ ਕਰੋ ਨਾ ਕਰੋ, ਮੈਂ ਤਾਂ ਆਪਣਾ ਕੰਮ ਕਰੀ ਜਾਂਦਾ, ਮੈਂ ਤਾਂ ਨਹੀਂ ਹਟਣਾ।
ਹੂੰ। ਹੂੰ। ਤੁਹਾਨੂੰ ਕੀ ਲੱਗਦਾ, ਇਹਨੂੰ ਪਿੰਡਾਂ ਦੇ ਵਿੱਚ ਜਾ ਰਹੇ ਹੋ, ਲੋਕ ਪਿਆਰ ਕਿਵੇਂ ਦੇ ਰਹੇ ਨੇ?
ਬਹੁਤ ਸੋਹਣਾ ਹੁੰਗਾਰਾ ਮਿਲ ਰਿਹਾ ਜੀ। ਮੈਂ ਤਾਂ
ਵੈਸੇ ਮੈਂ ਫੀਡਬੈਕ ਦਿੱਤੀ ਤੁਹਾਨੂੰ ਵੀ ਪਿਆਰ ਬਹੁਤ ਮਿਲ ਰਿਹਾ, ਤੁਸੀਂ ਵੀ ਦੱਸੋ ਕਿ ਕਿਵੇਂ ਦਾ ਪਿਆਰ ਮਿਲ ਰਿਹਾ?
ਹਾਂ, ਬਹੁਤ ਸੋਹਣਾ ਮਿਲਦਾ ਜੀ। ਇਹ ਮਿਲ ਜੁਲ ਮੈਂ ਉਹਨਾਂ ਦੇ ਲਈ ਹੈਗਾ, ਉਹ ਮੇਰੇ ਲਈ ਹੈਗੇ ਆ।
ਹੂੰ।
ਅਸੀਂ ਤਾਂ ਮੈਂ ਕਦੇ ਕਿਸੇ ਦੇ ਪਾਰਟੀ ਬਾਜੀ 'ਚ ਨਹੀਂ ਆਇਆ, ਕਿਸੇ 'ਤੇ ਫੌਜਦਾਰੀ ਨਹੀਂ ਕਰਵਾਈ, ਅਮਨ ਰੱਖਿਆ, ਕੋਈ ਇੱਥੇ ਖੋਹ ਨਹੀਂ ਹੋਈ, ਕੋਈ ਕਿਸੇ ਨੂੰ ਧਮਕੀ ਨਹੀਂ ਆਈ।
ਹੂੰ। ਹੂੰ।
ਬਹੁਤ ਵਧੀਆ ਸਾਡੇ ਲਾਲੇ ਬਾਣੀ ਹੈ, ਸਾਰੇ ਟ੍ਰੇਡ ਚੱਲੀ ਜਾਂਦੀ ਹੈ, ਵਪਾਰ ਚੱਲੀ ਜਾਂਦਾ, ਤੋ ਸਾਰਾ ਕੁਛ ਠੀਕ ਹੈ।
ਹੂੰ। ਮਾਨ ਸਾਹਿਬ, ਤੁਸੀਂ ਅਕਸਰ ਕਹਿੰਦੇ ਹੋ ਕਿ ਜੇ ਕਿਸੇ ਨੇ ਮੈਨੂੰ ਮਾਰਨਾ ਤਾਂ ਸਾਹਮਣੇ ਤੋਂ ਮਾਰਿਓ। ਉਹ ਤੁਸੀਂ ਕਿਉਂ ਕਹਿੰਦੇ ਹੋ ਵੀ ਸ਼ਹੀਦ ਕਹਿੰਦੇ ਹੋ ਨਾਲੇ ਇਹ ਚੀਜ਼?
ਨਾ ਜੇ ਮਾਰਨਾ ਸਾਹਮਣੇ ਮਾਰੇ, ਇਹ ਪਿੱਛੋਂ ਮਾਰਨ ਦਾ ਕੀ ਫਾਇਦਾ ਹੈਗਾ? ਫਿਰ ਤਾਂ ਤੁਸੀਂ ਬੁਜ਼ਦਿਲ ਹੋ।
ਹੂੰ।
ਜੇ ਪਿੱਛੋਂ ਮੈਨੂੰ ਮਾਰੋਗੇ, ਸਾਹਮਣੇ ਆ ਕੇ ਮਾਰੋ, ਫਿਰ ਦੇਖੋ ਕਿ ਮੈਂ
ਹੂੰ। ਕਿਉਂ ਮਾਰੇਗਾ ਕੋਈ ਤੁਹਾਨੂੰ?
ਕਿਉਂ ਕਰਕੇ ਇਹ ਪਾਲਿਸੀ ਤੁਹਾਨੂੰ ਹੁਣੇ ਤਾਂ ਦੱਸੀ ਹੈ ਸਾਹਿਬ, ਤੁਸੀਂ ਤਾਂ ਬਹੁਤ ਇੰਟੈਲੀਜੈਂਟ ਹੋ।
ਹੂੰ।
ਹੁਣੇ ਤਾਂ ਗਵਰਨਮੈਂਟ ਆਫ ਇੰਡੀਆ the policy ਸਾਰੀ ਤਾਂ ਮੈਂ ਦੱਸਤੀ ਹੈ।
ਹੂੰ। ਤੁਸੀਂ ਤਾਂ ਪਾਰਲੀਮੈਂਟ ਦੇ ਵਿੱਚ ਵੀ ਹੈਗੇ ਜੀ, ਤੁਸੀਂ ਆਵਾਜ਼ ਚੁੱਕ ਰਹੇ ਹੋ ਉੱਥੇ ਲਗਾਤਾਰ।
ਹਾਂ, ਮੈਂ ਕਹਿਤਾ ਉੱਥੇ ਕਿ ਆਹ ਸਿੱਖ ਮਾਰੇ ਆ ਬਾਹਰ ਤੇ ਇੱਥੇ ਅੰਦਰ ਹਰਿਆਣੇ ਤੇ ਪੰਜਾਬ ਦੇ ਵਿੱਚ, ਕੋਈ ਗੱਲ ਛੁਪੀ ਛਾਪੀ ਤਾਂ ਰੱਖੀ ਨਹੀਂ ਹੈ।
ਹੂੰ। ਹੂੰ। ਹੂੰ।